ਲੱਖੇ, ਕਿੰਨਾ ਦੁੱਧ ਸਹੀ ਥੱਲੇ ਬਈ ਆਪਾਂ?
ਸੋਲਾਂ ਕਿਲੋ ਦੁੱਧ ਹਰਿੰਦਰ ਬਾਈ।
ਹੂੰ ਤੇ ਮੁੱਲ ਇਹਦਾ?
ਮੁੱਲ ਦਾ ਪਚਵੰਜਾ ਹਜ਼ਾਰ ਬਾਈ।
ਪਚਵੰਜਾ ਹਜ਼ਾਰ ਹਨਾ। ਤੇ ਮੈਂ ਕਹਿੰਦਾ ਵੀ ਜੇ ਕੋਈ ਸੱਜਣ ਨੇ ਜਾਤ ਬਰੀਡ ਤੇ ਪੈਸਾ ਲਾਉਣਾ ਹਨਾ, ਤੇ ਉਹ ਆ ਵੱਛੀ ਦੇਖ ਲਓ। ਦੁੱਧ ਲੱਖੇ ਕੋਈ ਵੀ ਸੱਜਣ ਚੋਈ ਜਾਵੇ ਆ ਕੇ ਬਈ, ਕਿੰਨੇ ਟਾਈਮ ਮਰਜੀ।
ਬਾਈ ਜਿੰਨ ਆਪਣਾ ਸਾਈ ਬੰਦਾ ਪਾਵੇ ਆਪਾਂ ਨੂੰ ਪੰਜ ਹਜ਼ਾਰ ਰੁਪਈਆ ਹਰਿੰਦਰ ਬਾਈ, ਦੋ ਦਿਨ ਤਿੰਨ ਦਿਨ ਜਿੰਨਾ ਚਵਾ ਕੇ ਦੇਣੀ ਆ, ਬਾ ਗੱਲ ਮੁੱਕੀ ਯਾਰ। ਸਾਈ ਬੰਦਾ ਆਪਣੇ ਨਾਲ ਕਰੇ ਬਈ, ਚਵਾ ਕੇ ਦੇਵਾਂਗੇ, ਜਿੰਨੇ ਦਿਨ ਮਰਜ਼ੀ ਚੋ ਲਵੇ।
ਕਿੰਨਾ ਦੁੱਧ ਚਵਾਵੇਂਗਾ ਇਹਦੇ ਲੋ ਬਾਈ?
ਬਾਰਾਂ ਕਿਲੋ ਦੁੱਧ ਚਵਾਵਾਂਗੇ ਹਰਿੰਦਰ ਬਾਈ, ਪੰਤਾਲੀ ਹਜ਼ਾਰ ਚ ਸੌ ਕਿਲੋਮੀਟਰ ਪਹੁੰਚ ਕਰਾਂਗੇ ਬਾਈ।
ਹੂੰ ਮਗਰ ਇਹਦੇ ਵੱਛੀ ਹੈ ਬਾਈ ਹਨਾ।
ਮਗਰ ਇਹਦੇ ਬੱਚੀ, ਹਾਂਜੀ।
ਤੇ ਲਓ ਵੀ ਆਪਾਂ ਪਹਿਲਾਂ ਹੀ ਜੰਪ ਵੀ ਬਹੁਤ ਆ ਕਿ ਨਹੀਂ?
ਹੂੰ
ਆਹ ਤਾਂ ਤੁਸੀਂ ਚੈੱਕ ਕਰ ਲਓ ਦੁੱਧ ਦਾ ਹਨਾ, ਅੰਦਾਜ਼ਾ ਲਾ ਲਓ।
ਹਰਿੰਦਰ ਬਾਈ ਕੰਡਾ ਮਾਰ ਚਵਾ ਕੇ ਹੀ ਦੇਵਾਂਗੇ ਹਰਿੰਦਰ, ਗੱਲ ਹੀ ਨਿਬੜ ਗਈ।
ਚਾਰ ਡੰਗਾਂ ਦੀ ਪੂਰੀ ਤਸੱਲੀ ਕਰ ਲਿਓ। ਹਾਂ,
ਜੋ ਜੀ ਗੱਲਬਾਤ ਹੁੰਦੀ ਆਪਾਂ ਕਹਿੰਦੇ ਵੀ ਇਹਦੀ ਪਹੁੰਚ ਕਰ ਦਾਂਗੇ ਜਾਂ ਕੋਈ ਹੋਰ ਗੱਲਬਾਤ ਆ ਬਈ, ਆਏ ਆ ਤੇ ਉਹ ਪਠਾਂ ਤੇ ਵਰਗੇ ਬਈ ਚਵਾ ਕੇ ਦੋਵੇਂ ਗਾਵਾਂ ਦੀ ਤਸੱਲੀ ਆ ਬਈ, ਦੁੱਧ ਫੁੱਲ ਆ, ਚੋ ਕੇ ਲਿਆਊ ਆਦਾ ਬਈ ਆ
ਪੂਰਾ ਤਾਰਾ ਵੀ ਬਹੁਤ ਜ਼ਿਆਦਾ ਚੰਗਾ ਹਨਾ। ਤੇ ਆਹ ਦੇਖੋ ਤੁਸੀਂ, ਬਾਕੀ ਆਰਡਰ ਆਰਡਰ ਬਹੁਤ ਸੋਹਣਾ ਬਈ ਹਨਾ।
ਕਿਹਦਾ ਯਾਰ
ਹਾਂ ਨਾਲ ਹੀ ਕਰ ਲੱਖੇ, ਕਿਉਂਕਿ ਬਾਅਦ ਚ ਬਈ
ਬਾਈ ਸਿਰਫ ਪਚਵੰਜਾ ਹਜ਼ਾਰ ਰੁਪਏ ਦੇਣੀ ਜਿਹੜੇ ਬੰਦੇ ਨੂੰ ਉਹਦੀ ਨੌਲੇਜ।
ਪੰਤਾਲੀ ਹਜ਼ਾਰ।
ਹਾਂ, ਤੇ ਬਾਕੀ ਹਰਿੰਦਰ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਹੀ ਕਰ ਦੂਗੀ ਬਈ। ਆਪਾਂ ਐਵੇਂ ਕਹੀਏ ਜਿਹੜੇ ਬੰਦੇ ਤੋਂ ਲਿਆਂਦੀ ਨਾ, ਉਹਨਾਂ ਦੇ ਜਿੰਨਾ ਆਪਣੇ ਥਾਂ ਇੱਡੇ ਥਾਂ ਪੰਦਰਾਂ ਸੋਲਾਂ ਪਸ਼ੂ ਸੀਗੇ ਬਈ, ਆ ਮਸਾਂ ਗੋਹਾ ਲਾਇਆ ਇਹਨਾਂ ਦੇ ਉੱਤੇ ਇਹਨਾਂ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਿਹੜੀਆਂ ਗਾਵਾਂ ਕਵਰ ਕਰਕੇ ਦਿਖਾਵਾਂਗੇ। ਇੱਕ ਤਾਂ ਬਹੁਤ ਜਾਣੀ ਕਿ ਟੌਪ ਦੀ ਜਿਹੜੀ ਵੱਛੀ, ਬਾਈ ਕਹਿੰਦਾ ਮੂੰਹੋਂ ਵੀ ਦੋ ਦੰਦ ਆ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਇੱਕ ਤਾਜੀ ਸੂਈ ਵੀ ਆ, ਉਹਦੇ ਮਗਰ ਹੈਗਾ ਬੱਚਾ, ਵੱਛੀ ਆ, ਤੇ ਸਾਰੀ ਜਾਣਕਾਰੀ ਲੈ ਕੇ ਦਿੰਦੇ ਆ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਬਹੁਤ ਬਹੁਤ ਸਾਥ ਹਰਿੰਦਰ ਬਾਈ ਤੁਹਾਡਾ।
ਤੇ ਲੱਖੇ, ਸਭ ਤੋਂ ਪਹਿਲਾਂ ਬਈ ਆਹ ਵੱਛੀ ਬਾਰੇ ਦੱਸਦੀ ਆ ਨਾ ਬਈ, ਮੈਨੂੰ ਵੀ ਬਹੁਤ ਜ਼ਿਆਦਾ ਸੋਹਣੀ ਲੱਗੀ ਆ, ਕੱਦ ਕਾਠ ਬੜਾ ਸੋਹਣਾ ਏ। ਕੀ ਇਹਦੀ ਡਿਟੇਲ ਆ ਬਈ ਇਹਦੀ?
ਇਹ ਹਰਿੰਦਰ ਬਾਈ ਪਹਿਲਾ ਸੂਆ ਸੂਈ ਵੀ ਆ ਬਾਈ, ਮੂੰਹ ਦੋ ਦੰਦ ਆ, ਆਪਦੀ ਉਮਰ ਦੋ ਤੋਂ ਢਾਈ ਸਾਲ ਦੇ ਵਿੱਚ ਸਾਰੀ ਦੀ ਆਪਦੀ ਉਮਰ ਆ ਬਾਈ।
ਠੀਕ ਆ ਬਾਈ। ਬਾਈ ਕੱਦ ਕਾਠ ਬੜਾ ਸੋਹਣਾ ਹੈ ਨਾ, ਕੋਈ ਦਿੱਤੀ ਉਹਨਾਂ ਨੇ ਕੋਈ ਸੀਮਨ ਸੂਮਨ ਦੀ ਜਾਣਕਾਰੀ?
ਹਾਂ, ਬਹੁਤ ਜ਼ਿਆਦਾ ਬਈ। ਹਾਂ ਬਈ, ਕੋਈ A B S ਦਾ ਕੋਈ ਸੀਮਨ ਦੱਸ ਦੇ ਬਈ, ਆਪਾਂ ਨੂੰ ਇੰਨੇ ਸੀਮਨਾਂ ਬਾਰੇ ਜਾਣਕਾਰੀ ਹੈ ਨਹੀਂਗੀ, ਆਪਾਂ ਲੈ ਜਾਂਦੀ ਆ ਬਈ, ਕੋਈ ਵੀਰ ਭਰਾ ਨਾਲ ਸੌਦਾ ਪੁੱਛ ਕੇ ਦੱਸ ਦਾਂਗੇ ਕਿਹੜੇ ਸੀਮਨ ਦੀ ਆ ਬਈ।
ਠੀਕ ਆ ਨਾ ਬਾਈ। ਬਾਈ ਉਹ ਥਣ ਭਾਂਡਾ ਹੀ ਬਹੁਤ ਸੋਹਣਾ ਲੱਗਿਆ ਇਹਨੂੰ ਕਰਮ ਵਾਲੀ ਨੂੰ ਹਨਾ।
ਬਹੁਤ ਵਧੀਆ ਬਈ। ਹਾਂਜੀ,
ਤੇ ਲੱਖੇ ਕਰੀ ਤੋਰ ਬਾਈ ਇਹਨੂੰ ਹਨਾ। ਤੇ ਮੁੱਲ ਤਾਂ ਨਾ ਬਾਹਲਾ ਕਰੇਂਗੇ ਫਿਰ?
ਨਾ ਨਾ ਮੁੱਲ ਬਈ ਇਹਦਾ ਬਾ ਵੱਛੀਆਂ ਵਾਲਾ ਜਿੱਡੀ ਐਡੀ ਵੱਛੀ ਆਉਂਦੀ ਆ ਬਈ, ਉਹ ਉਹਨੇ ਹੀ ਦੇ ਦੇਣੀ ਆ ਬਈ।
ਠੀਕ ਆ ਨਾ ਬਾਈ। ਤੇ ਲਓ ਵੀ ਮਿੱਤਰੋ ਹਨਾ, ਜੇ ਆਪਾਂ ਗੱਲਬਾਤ ਕਰ ਲਈਏ, ਬੜੀ ਸੁਨੱਖੀ ਆ ਹਨਾ, ਤੋਰਾ ਤਾਰਾ ਵੀ ਬਹੁਤ ਜ਼ਿਆਦਾ ਚੰਗਾ ਹਨਾ। ਤੇ ਆਹ ਦੇਖੋ ਤੁਸੀਂ, ਬਾਕੀ ਆਰਡਰ ਆਰਡਰ ਬਹੁਤ ਸੋਹਣਾ ਬਾਈ ਹਨਾ।
ਹਾਂਜੀ ਬਈ, ਉਧਰ ਕਮਾਲਾ
ਤੇ ਮੋੜ ਲਾ ਬਾਈ ਇਹਨੂੰ। ਤੇ ਆਹ ਦੇ, ਹਾਂ ਹਜੇ ਉਹੇ ਜਿਹੀ ਆ ਹਨਾ ਬਾਈ, ਨਿਆਣੀ ਆ ਨਾ।
ਬੱਚੇ ਆ ਬੱਚਾ ਯਾਰ।
ਆਹ ਦੇਖੋ ਤੁਸੀਂ ਥਣ ਭਾਂਡਾ ਦੇਖੋ ਕਰਮ ਵਾਲੀ ਨੂੰ। ਲੱਖੇ ਕਿੰਨਾ ਦੁੱਧ ਤਿਆਰ ਹੈ ਥੱਲੇ ਬਾਈ?
ਸੋਲਾਂ ਲੀਟਰ ਹਰਿੰਦਰ ਬਈ ਕੰਡੇ ਵਾਲਾ ਤਿਆਰ ਆ, ਝੂਠ ਮਾਰਨ ਅਠਾਰਾਂ ਕਹਿ ਕੇ ਉੱਨੀ ਕਹਿ ਕੇ ਉਹਦਾ ਫਾਇਦਾ ਨਹੀਂ ਕੋਈ ਹੈ ਨਾ।
ਤੇ ਸੋਲਾਂ ਲੀਟਰ ਦੁੱਧ ਬਾਈ ਦੇਣੀ ਕਿੰਨੇ ਦੀ ਹੈ ਫਿਰ ਇਹ?
ਹਰਿੰਦਰ ਬਈ ਹਾਂ ਨਾਲ ਰੇਡੀ ਕਰ ਦੇ ਯਾਰ
ਹਾਂ ਨਾਲ ਹੀ ਕਰ ਲੱਖੇ, ਕਿਉਂਕਿ ਬਾਅਦ ਚ ਬਾਈ।
ਬਾਈ ਸਿਰਫ ਪਚਵੰਜਾ ਹਜ਼ਾਰ ਰੁਪਏ ਦੇਣੀ, ਜਿਹੜੇ ਬੰਦੇ ਨੂੰ ਉਹਦੀ ਨੌਲੇਜ ਆ ਉਹਨੂੰ ਪਤਾ ਪਚਵੰਜਾ ਹਜ਼ਾਰ ਰੁਪਏ ਦਾ ਕੋਈ ਮੁੱਲ ਨਹੀਂ। ਇਹੀ ਇਹਦੇ ਮਗਰ ਬੱਚਾ ਹੁੰਦਾ ਬਈ ਲੱਖ ਰੁਪਏ ਦੀ ਸੀਗੀ ਬਾਈ, ਤੈਨੂੰ ਵੀ ਪਤਾ ਨਾ ਹਰਿੰਦਰ ਏਡੀ ਬੱਚੀ।
ਹਾਂ ਬਿਲਕੁਲ ਹਨਾ ਬਾਈ।
ਤੇ ਬਾਕੀ ਠੰਡੀ ਸੀ ਦਾ ਲੈ ਕੋਈ ਅੰਤ ਨਹੀਂ ਲੈ ਲੈ
ਤੇ ਥਣ ਵੀ ਬਹੁਤ ਸੋਹਣਾ ਯਾਰ, ਜਿਵੇਂ ਆਪਾਂ ਕਹਿ ਦਈਏ ਕਿ ਨਹੀਂ।
ਬਾਕੀ ਆਰਡਰ ਫਿਕਸ ਰੱਖੂਗੀ, ਬਾਕੀ ਰੰਗਬਾਜ਼ ਵਾਲੀ ਆ ਹਨਾ। ਕਿੰਨਾ ਗਾਂ ਕਿੰਨੇ ਪੰਜ ਸੱਤ ਸੂਏ ਕਿਤੇ ਨਹੀਂ ਜਾਂਦੀ ਕਿ ਨਹੀਂ?
ਜਮਾਂ ਹੀ ਨਹੀਂ ਜਾਂਦੀ ਬਈ, ਜਿੰਨੇ ਸੂਏ ਮਰਦੀ। ਬਾਕੀ ਇੱਕ ਪਰਸੈਂਟ ਦਾ ਵੀ ਕੋਈ ਦਾ ਹੁੱਡਾ ਬੈਠਾ ਹੋਵੇ, ਕੋਈ ਕਿਸੇ ਅੰਗ ਪੈਰ 'ਚ ਨੁਕਸ ਹੋਵੇ ਬਈ, ਅਗਲਾ ਆ ਕੇ ਬਾਕੀ ਡ- ਆਪਦਾ ਡਾਕਟਰ ਲਿਆਵੇ ਹਰਿੰਦਰ ਬਈ, ਅੰਦਰੋਂ ਚੈੱਕ ਕਰਾ ਲਵੇ, ਕੋਈ ਵੀ ਨੁਕਸ ਹੋਵੇ ਆਪਾਂ ਡਾਕਟਰ ਦੀ ਫੀਸ ਵੀ ਦੇਵਾਂਗੇ, ਅਗਲੇ ਦਾ ਤੇਲ ਦਾ ਖਰਚਾ ਵੀ ਦੇਵਾਂਗੇ ਜਿੱਥੋਂ ਅਗਲਾ ਬਾਲ ਕੇ ਆਊਗਾ।
ਹਾਂ, ਬਸ ਠੀਕ ਹੈ ਨਾ। ਤੇ ਲੱਖੇ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਹਰਿੰਦਰ ਆਪ ਨੂੰ ਅਗਲੇ ਨੇ ਦੂਜਾ ਸੂਆ ਕਹਿ ਕੇ ਦਿੱਤੀ, ਪਰ ਇਹ ਦੂਜਾ ਸੂਆ ਨਹੀਂ, ਤੀਜੇ ਸੂਏ ਹੋਊਗੀ ਬਈ। ਤਾਜੀ ਸੂਈ ਆ, ਮਗਰ ਵੱਛੀ ਆ, ਥੱਲੇ ਤੇਰਾਂ ਲੀਟਰ ਦੁੱਧ ਕਹਿ ਕੇ ਦਿੱਤੀ ਆਪਣੇ ਘਰੇ ਅੱਜ ਹੀ ਆਈ ਆ, ਆਪਾਂ ਬਾਰਾਂ ਮੰਨ ਕੇ ਕੋਈ ਵੀਰ ਭਰਾ ਆਪਣੇ ਸੌਦਾ ਕਰ ਲਵੇ।
ਬਾਈ ਬਾਰਾਂ ਲੀਟਰ ਦੁੱਧ, ਤੇ ਇਹ ਕੀ ਭਾਅ ਚ ਦੇਣੀ ਹੈ ਬਾਈ?
ਇਹ ਪੰਤਾਲੀ ਹਜ਼ਾਰ ਰੁਪਏ ਜੋ ਬਈ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਬਈ।
ਪਹੁੰਚ ਹੋ ਜੂ ਇਹਦੀ ਹਨਾ।
ਹਾਂ, ਤੇ ਜਿਹੜੇ ਕਿਸੇ ਵੀਰ ਭਰਾ ਨੇ ਨਹੀਂ ਪਹੁੰਚ ਕਰਾਉਣੀ ਬਈ, ਉਹਦਾ ਉਹਦਾ ਮਾਨਤਾਨ ਕਰ ਦਾਂਗੇ।
ਤੋਰੀ ਬਾਈ ਇਹਨੂੰ ਵੀ। ਤੇ
ਯਾ ਤਲੇ ਰੱਦ ਲੂ ਰਹਿੰਦਾ।
ਕੱਦ ਇਹਦਾ ਵੀ ਹੈਗਾ ਜਾਣੀ ਕਿ ਦਰਮਿਆਨਾ ਨਹੀਂ ਕਹਿੰਦੇ, ਪਰ ਉਹ ਬੱਚੀ ਬਾਹਲੀ ਵੱਡੀ ਕਰਕੇ ਇਹ ਨਿੱਕੀ ਲੱਗਦੀ ਇਹਦੇ ਕੋਲੇ ਹਨਾ।
ਹਾਂ ਹਾਂ, ਇਹ ਮਦਰੀ ਡਾਲ ਦੀ ਆ ਬਈ ਥੋੜੀ ਜਿਹੀ, ਕੱਦ ਕਾਠ ਇਹਦਾ ਵੀ ਫੁੱਲ ਹੀ ਆ, ਪਰ ਉਹ ਥੋੜੀ ਵੱਧ ਵੱਡੀ ਆ ਬਈ।
ਹਾਂ ਹਾਂ, ਉਹ ਉਹਦਾ ਕੱਦ ਜ਼ਿਆਦਾ ਕਰਕੇ ਹਨਾ ਵੀ ਇਹ ਲੱਗਦੀ ਹੈ ਵੀ ਉਹ ਆ। ਬਾਕੀ ਫਿਰ ਇਹਦਾ ਭਾਅ ਵੀ ਕੁਛ ਨਹੀਂ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂਜੀ ਬਈ।
ਤੇ ਬੱਚੀ ਲੱਖੇ ਮੈਨੂੰ ਡਾਊਨ ਹੀ ਲੱਗਦੀ ਆ ਹਨਾ।
ਨਹੀਂ ਨਹੀਂ, ਬੱਚੀ ਨਹੀਂ ਡਾਉਣਗੀ ਬਈ, ਸਹੀ ਆ ਸਹੀ ਆ ਬੱਚੀ ਬਈ।
ਸੈੱਟ ਆ, ਵਾਹ ਠੀਕ ਆ ਨਾ ਬਾਈ,
ਉਹ ਚਿੱਚੜਾਂ ਦਾ ਟੀਕਾ ਲਵਾਇਆ ਕਰਕੇ ਮਾੜਾ ਜਿਹਾ ਹੋ ਗਈ ਬਈ।
ਠੀਕ ਆ ਨਾ ਬਾਈ। ਤੇ ਆਹ ਦੇਖੋ ਤੁਸੀਂ, ਕਈ ਵਾਰੀ ਗੌਰ ਗੁਰ ਘੱਟ ਹੁੰਦੀ ਆ ਹਨਾ। ਤੇ ਇਹਦਾ ਮੁੱਲ ਆਪਾਂ ਕੀਤਾ ਬਾਈ ਪੰਤਾਲੀ ਹਜ਼ਾਰ।
ਹਾਂ, ਤੇ ਬਾਕੀ ਹਰਿੰਦਰ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਹੀ ਕਰ ਜੂਗੀ ਬਈ। ਆਪਾਂ ਐਵੇਂ ਕਹੀਏ ਜਿਹੜੇ ਬੰਦੇ ਤੋਂ ਲਿਆਂਦੀ ਨਾ, ਉਹਨਾਂ ਦੇ ਜਿੰਨਾ ਆਪਣੇ ਥਾਂ ਇੱਡੇ ਥਾਂ ਪੰਦਰਾਂ ਸੋਲਾਂ ਪਸ਼ੂ ਸੀਗੇ ਬਈ, ਮਸਾਂ ਗੋਹਾ ਲਾਇਆ ਨਾਲ ਉੱਤੇ ਇਹਨਾਂ ਗੋਹਾ ਚੜਿਆ ਪਿਆ ਸੀਗਾ ਬਈ।
ਠੀਕ ਆ ਨਾ ਬਾਈ। ਤੇ ਲੱਖੇ ਬਾਈ ਚਵਾਈ ਕਰਕੇ ਦਿਖਾਉਣੀ ਆਪਾਂ।
ਹਾਂਜੀ ਹਾਂਜੀ ਬਈ, ਚਵਾਈ ਕਰਾ ਕੇ ਵਿਹਲਾ ਕਰ ਦੇਣਗਾ, ਬਾਅਦ ਚ ਅਗਲਾ ਆਪੇ ਆਪਦੀ ਸ਼ਾਮ ਨੂੰ ਕਰਕੇ ਸੁਬਾਹ ਕਰਕੇ ਚਵਾਈ ਕਰਕੇ ਲੈ ਜੂਗਾ
ਬਸ ਠੀਕ ਹੈ, ਲਿਆਓ ਬਾਲਟੀ ਬਾਈ। ਲਓ ਵੀ ਆਪਾਂ ਚਵਾਈ ਕਰਕੇ ਦਿਖਾਵਾਂਗੇ ਇਹਦੀ ਕਰਮ ਵਾਲੀ ਦੀ। ਲੱਖੇ ਫਾਰਮ ਫੂਰਮ 'ਚ ਖੜੀ ਹੁੰਦੀ ਤਾਂ ਅਗਲਾ ਕਿੰਨਾ ਮਰਜ਼ੀ ਰੇਟ ਮੰਗ ਲੈਂਦਾ ਕਿ ਨਹੀਂ।
ਬਈ। ਡੇਢ ਲੱਖ ਰੁਪਈਆ ਘੱਟੋ ਘੱਟ ਮੰਗਣਾ ਇਹ, ਹੋਰ ਕੋਈ ਦੋ ਮੰਗ ਲੈਂਦਾ ਮੰਗ ਲੈਂਦਾ, ਆਪਣਾ ਵੀ ਆਪਣਾ ਡੇਲੀ ਦਾ ਕੰਮ ਆ।
ਹਾਂ
ਕੋਈ ਅਣਜਾਣ ਬੰਦੇ ਵਾਸਤੇ ਤਾਂ ਯਾਰ ਇਹ ਤੀਹ ਹਜ਼ਾਰ ਦੀ ਆ, ਚਾਲੀ ਦੀ ਆ ਲਗਾਊਗਾ ਹਨਾ, ਪਰ ਜਿਹੜੇ ਬੰਦੇ ਨੂੰ ਇਹਦੀ ਬਰੀਡ ਦਾ ਪਤਾ, ਜਾਤ ਦਾ ਪਤਾ, ਇਹਦੇ ਮੁੱਲ ਦਾ ਪਤਾ, ਉਹਨੂੰ ਪਤਾ ਬਈ ਕਿੰਨੇ ਪੈਸਿਆਂ ਦੀ ਆ।
ਹਾਂ, ਹੂੰ,
ਬਾਕੀ ਦੁੱਧ ਦੇ ਹਿਸਾਬ ਨਾਲ ਹੀ ਹਰਿੰਦਰ ਇੰਨੇ ਦੀ ਹੈਗੀ ਵੀ ਆ, ਸੋਲਾਂ ਲੀਟਰ ਦੁੱਧ ਮੂੰਹ ਨਾਲ ਕਹਿ ਦੇਣਾ, ਜਦੋਂ ਅਗਲਾ ਕੰਡੇ ਚੜਾਉਂਦਾ ਉਦੋਂ ਪਤਾ ਲੱਗਦਾ ਸੋਲਾਂ ਲੀਟਰ ਦੁੱਧ ਕਿੰਨਾ ਹੁੰਦਾ ਬਈ।
ਬਿਲਕੁਲ ਹਨਾ ਬਾਈ। ਹੂੰ,
ਬਾਕੀ ਹਰਿੰਦਰ ਆਪਾਂ ਇਹ ਦੰਦ ਵੀ ਪੱਟ ਕੇ ਦਿਖਾ ਦਾਂਗੇ ਲਾਸਟ ਤੇ, ਰੀ ਨਾਲ ਦੋ ਦੰਦ।
ਜਾਂ ਬੱਚੀ ਸੋਹਣੀ ਬਹੁਤ ਜ਼ਿਆਦਾ ਯਾਰ ਬਈ ਆਪਾਂ ਕਹਿ ਦਈਏ ਕਿ ਨਹੀਂ।
ਬਾਕੀ ਇੰਨੇ ਮੁੱਲ 'ਚ ਹਰਿੰਦਰ ਕਿਤੋਂ ਵੀ ਨਹੀਂ ਮਿਲਣੀ, ਜਿੱਥੇ ਮਰਜ਼ੀ ਕੋਈ ਭੱਜ ਲਵੇ, ਜਿੰਨੇ ਦੀ ਆਪਾਂ ਦੇ ਦੇਣੀ ਆ। ਪਰ ਰੁਪਈਆ ਸੌ ਛੋਟ ਹੀ ਹੋਣੀ ਪਚਵੰਜਾ ਹਜ਼ਾਰ ਚੋਂ। ਪਹਿਲਾਂ ਵੀ ਹਰਿੰਦਰ ਕਿਹਾ ਵੀ ਆਪਾਂ ਉਹਨਾਂ ਕੁ ਮੁੱਲ ਹੀ ਕਰਨਾ ਜਿੰਨੇ ਦੇਣੀ ਆ। ਮੈਂ ਸੱਤਰ ਮੰਗ ਲੈਂਦਾ, ਪਝੱਤਰ ਮੰਗ ਲੈਂਦਾ, ਫਿਰ ਮੈਨੂੰ ਕੋਈ ਫੋਨ ਨਾ ਲਾਉਂਦਾ ਹਨਾ, ਮੈਂ ਤੈਨੂੰ ਦੋਸ਼ ਦੇਈ ਜਾਂਦਾ ਬਈ ਮੈਂ ਤਾਂ ਕਦੇ ਫੋਨ ਹੀ ਨਹੀਂ ਆਇਆ।
ਬਾਕੀ ਥਣ ਥਣ ਬਹੁਤ ਸੋਹਣਾ ਜਾਣਾ ਜੇ ਚਵਾਈ ਚੁਈ ਵਾਲਾ ਥਣ ਕਿ ਨਹੀਂ। ਇਹ ਲੱਖੇ ਕਿੱਥੋਂ ਲੱਭ ਲਿਆਂਦੀ ਯਾਰ ਇਹ?
ਇਹ ਬਾਈ ਹਰਿੰਦਰ ਮਿਲ ਗਈ ਤੇ ਘਰੋਂ ਲਈ ਆ ਬਈ, ਇਹ ਗਾਂ ਵਪਾਰੀ ਤੋਂ ਲਈ ਹੁੰਦੀ ਆ ਹਰਿੰਦਰ, ਬਹੁਤ ਕਰਮ ਉੱਚਾ ਹੋ ਜਾਣਾ ਸੀ ਫਿਰ ਤੈਨੂੰ ਪਤਾ ਹਨਾ। ਫਿਰ ਤਾਂ ਇਹ ਆਪਾਂ ਨੂੰ ਘਰੋਂ ਮਿਲ ਗਈ ਕਰਕੇ ਭਾਜ ਮਿਲ ਗਿਆ, ਭਾਜ ਹੀ ਦੇਣੀ ਹੈ ਗਾਂ ਬਈ। ਬਾਕੀ ਚਮਕ ਚੁਮਕ ਫੁੱਲ ਹੀ ਆ ਹਰਿੰਦਰ, ਐਂ ਵੀ ਕੋਈ ਫਿੱਕੀ ਆ।
ਹੂੰ ਕੱਦ ਕਾਠ ਬਹੁਤ ਆ ਯਾਰ ਜੇ ਆਪਾਂ ਕਹਿ ਦਈਏ ਕਿ ਨਹੀਂ। ਬਾਕੀ ਅੰਗ ਅੰਗ ਉਂਗ ਪੈਰ ਪੂਰ ਬੜੇ ਨਰੋਏ ਆ ਕਿ ਨਹੀਂ।
ਰੱਬ ਨੇ ਚੁਣ ਕੇ ਬਣਾਈ ਆ, ਜਮਾਂ ਟਾਈਮ ਲਾਇਆ ਫੁੱਲ ਇੱਥੇ।
ਹਾਂ, ਆਪਾਂ ਕਹਿ ਦਈਏ ਵੀ ਜਮਾਂ ਸਿੱਧੇ, ਫੇਸ ਫੂਸ ਬਹੁਤ ਸੋਹਣਾ ਕਿ ਨਹੀਂ।
ਗੋਲ ਕਰਨਾ ਬਈ, ਜਮਾਂ ਕੋਈ ਕ੍ਰੋਸ ਅੰਗ ਨਹੀਂ ਗਾ ਯਾਰ। ਬਾਕੀ ਦੁੱਧ ਪੀਲਾ ਹੁੰਦਾ ਬਲਗਾ ਉਹਦਾ ਐਚ ਐਫ ਦਾ ਬਈ, ਦੁੱਧ ਜਮਾਂ ਚਿੱਟਾ ਐ ਵਧੀਆ।
ਦੁੱਧ ਲੱਖੇ ਕੋਈ ਵੀ ਸੱਜਣ ਚੋਈ ਜਾਵੇ ਆ ਕੇ ਬਈ ਕਿੰਨੇ ਟਾਈਮ ਮਰਜੀ।
ਬਈ ਜਿੰਨ ਆਪਣਾ ਸਾਈ ਬੰਦਾ ਪਾਵੇ ਆਪਾਂ ਨੂੰ ਪੰਜ ਹਜ਼ਾਰ ਰੁਪਈਆ ਹਰਿੰਦਰ ਬਈ, ਦੋ ਦਿਨ ਤਿੰਨ ਦਿਨ ਜਿੰਨਾ ਚਵਾ ਕੇ ਦੇਣੀ ਆ, ਬਾ ਗੱਲ ਮੁੱਕੀ ਯਾਰ। ਸਾਈ ਬੰਦਾ ਆਪਣੇ ਨਾਲ ਕਰੇ ਬਈ, ਚਵਾ ਕੇ ਦੇਵਾਂਗੇ, ਜਿੰਨੇ ਦਿਨ ਮਰਜ਼ੀ ਚੋ ਲਵੇ।
ਹੂੰ
ਤੇ ਬਾਕੀ ਕਿਸੇ ਨੇ ਵੀਰ ਭਰਾ ਨੇ ਲਾਈਵ ਚਵਾਈ ਕਰਨੀ ਆ, ਕਰਾਉਣੀ ਆ, ਉਹ ਬਈ ਆਦਾ ਚੈਨਲ ਦਾ ਖਰਚਾ ਚੱਕ ਲਵੇ ਤੇ ਉਹ ਬੰਦਾ ਆਪਾਂ ਬਈ ਹਰਿੰਦਰ ਤੇਰੇ ਤੋਂ ਹੀ ਲਾਈਵ ਚਵਾਈ ਸ਼ਾਮ ਦੀ ਫੇਰ ਕਰਾ ਦਾਂਗੇ ਬਈ।
ਬੜੀ ਨਾ।
ਸਹੀ ਆ ਨਾ ਬਈ?
ਬਾਈ ਕਹਿੰਦਾ ਕੋਈ ਇਹ ਨਾ ਮੰਨਿਓ ਵੀ ਆਥਣ ਦੀ ਚੋਈ ਨਹੀਂ ਤਾਂ ਸਵੇਰੇ ਚਵਾਤੀ, ਕੋਈ ਬੰਦਾ ਦੋ ਡੰਗ ਚਾਰ ਡੰਗਾਂ ਦੀ ਪੂਰੀ ਤਸੱਲੀ ਕਰ ਲਿਆ।
ਚਵਾ ਕੇ ਹੀ ਦੇਵਾਂਗੇ ਹਰਿੰਦਰ, ਗੱਲ ਹੀ ਨਿਬੜ ਗਈ।
ਹਾਂ,
ਜੋ ਜੀ ਗੱਲਬਾਤ ਹੁੰਦੀ ਆਪਾਂ ਕਹਿੰਦੇ ਵੀ ਇਹਦੀ ਪਹੁੰਚ ਕਰ ਦਾਂਗੇ ਜਾਂ ਕੋਈ ਹੋਰ ਗੱਲਬਾਤ ਆ ਬਈ, ਆਏ ਆ ਤੇ ਉਹ ਪਠਾਂ ਤੇ ਵਰਗੇ ਬਈ ਚਵਾ ਕੇ ਦੋਵੇਂ ਗਾਵਾਂ ਦੀ ਤਸੱਲੀ ਆ ਬਈ, ਦੁੱਧ ਫੁੱਲ ਆ, ਚੋ ਕੇ ਲਿਆਊ ਆਦਾ ਬਈ ਆਦਾ। ਮੇਰੇ ਤੇ ਰੋਜ਼ ਨਾ ਹਰਿੰਦਰ ਮੰਨਦਾ ਗੱਲ ਕਿਸੇ ਦੀ ਗਾਰੰਟੀ ਅੱਜ ਕੱਲ ਬਥੇਰੇ ਬਈ ਬਥੇਰਾ ਹੋਈ ਜਾਂਦਾ ਵੀ ਅੱਜ ਚੋ ਕੇ ਜਾਓ। ਨਾਲੇ ਕੱਲ ਨੂੰ ਕਿਰਾਂ ਜਾਂ ਠੰਡ ਦਾ ਮੌਸਮ ਆ ਗਿਆ ਹਰਿੰਦਰ, ਤੈਨੂੰ ਪਤਾ ਗਰਮੀ ਤਿੰਨ ਦੋ ਤਿੰਨ ਦਿਨ ਪਹਿਲਾਂ ਮੀਂਹ ਤੋਂ ਬਾਅਦ ਚ ਪਸ਼ੂ ਜਾਂਦਾ ਗੱਡੀ ਹਵਾ ਹਵਾ ਚ ਢਿੱਲਾ ਮੱਠਾ ਹੋ ਜਾ ਅਗਲਾ, ਮੈਂ ਉਹ ਮੈਨੂੰ ਕਹੀ ਆ, ਮੈਂ ਅਗਲੇ ਨੂੰ ਕਹੀ ਆ, ਮੈਂ ਸਵਾਦ ਵਾਲੀ ਗੱਲ ਨਹੀਂ ਬਣਦੀ ਹਨਾ।
ਹੂੰ ਬਿਲਕੁਲ ਬਾਈ।
ਬਾਕੀ ਇਹਦੇ ਅੰਦਰ ਹੁਣ ਤਾਂ ਇਹਨਾਂ ਨੇ ਦੁੱਧ ਦੇਣਾ ਹੀ ਦੇਣਾ ਬਈ, ਮੌਸਮ ਚੰਗਾ ਆ ਗਿਆ ਨਾ, ਦੁੱਧ ਵਾਲਾ ਆ ਗਿਆ, ਇਹਨਾਂ ਦਾ ਮੌਸਮ ਆ ਹੁਣ ਤਾਂ। ਬਾਕੀ ਅੱਜ ਆਪਣੇ ਹੁਣ ਜਰਸੀਆਂ ਜੁਰਸੀਆਂ ਲਾ ਦੇਣੀਆਂ ਖੂੰਜੇ ਹਰਿੰਦਰ, ਤੈਨੂੰ ਪਤਾ ਹੁਣ ਤਾਂ ਇਹਨਾਂ ਦੇ ਦੇਣਾ।
ਹੂੰ
ਸਾਹੀ ਸੂਈ ਵਾਲਾ ਵਾਲਾ ਗਰਮੀ ਕਰਕੇ ਲੈ ਜਾਂਦਾ ਬਈ, ਘੱਟ ਮੰਨਦੀ ਹੈ ਨਾ। ਬਾਕੀ ਹਰਿੰਦਰ ਕਿਸੇ ਥਣ 'ਚ ਕੋਈ ਗੰਢ ਹੋਵੇ, ਮਰੋੜ ਹੋਵੇ, ਕੋਈ ਵੀ ਨੁਕਸ ਹੋਵੇ, ਕੋਈ ਭੂਰਾ ਵੀ ਭੂਰ ਪੈਂਦੀ ਹੋਵੇ ਨਾ, ਆਪਣੀ ਫੁੱਲ ਗਾਰੰਟੀ ਆ ਬਈ।
ਚੱਲਣਾ ਜਾਵੇ
ਮੂੰਹ ਬਹੁਤ ਸੋਹਣਾ ਹਨਾ ਯਾਰ, ਆਪਾਂ ਕਹਿ ਦਈਏ ਗੱਲਬਾਤ ਕਰ ਲਈਏ ਬਾਕੀ ਜੜਤੀ ਜੁੜਤੀ ਜਿਵੇਂ ਐ ਢੂਈ ਢਾਈ ਜਿਵੇਂ ਉਹ ਪਈ ਹੈ ਕਿ ਨਹੀਂ?
ਹੈ। ਹਾਂ, ਆਏਂ ਨੀ ਕੋਈ ਢੂਈ ਚੱਕੀ ਜਾਂਦਾ ਜਾਂ ਮਗਰੋਂ ਤਾਂ ਨੂੰ ਹੁੰਦੀ ਹੈ ਨਾ।
ਲੱਖ ਕਿੰਨਾ ਦੁੱਧ ਚਵਾਵਾਂਗੇ ਇਹਦੇ ਥੱਲੋਂ?
ਸੋਲਾਂ ਕਿਲੋ ਹਰਿੰਦਰ ਬਾਈ,
ਸੋਲਾਂ ਕਿਲੋ ਦੁੱਧ ਤੇ ਮੁੱਲ ਇਹਦਾ
ਪਚਵੰਜਾ ਹਜ਼ਾਰ ਦੀ ਯੈਸ ਨੋ ਦੇਣੀ ਆ, ਇੱਕ ਸੌ ਰੁਪਿਆ ਛੋਟ ਕਰਨੀ ਆ ਬਈ, ਚੁਰੰਜਾ ਹਜ਼ਾਰ ਦੀ ਵੀ ਨਹੀਂ ਦੇਣੀ
ਦੁੱਧ ਤੂੰ ਬਾਜੂਗੇ ਨਹੀਂ ਵਾਦੀ ਬਈ?
ਬਾਈ। ਭਾਵੇਂ ਵੀਹ ਕਿਲੋ ਦੇ ਲੈ ਜਾ, ਜਿਹਨੇ ਨਾ ਦੁੱਧ ਦਿੱਤਾ ਹੋਰ ਬਈ ਦੇਣਾ ਕਿਸੇ ਗਾਂ ਨੇ ਵੀ ਨਹੀਂ ਦੇਣਾ ਬਾਈ। ਏਡੀ ਵੈੜ ਦੇ ਨਾਲ ਇੰਨੀ ਜ਼ਿਆਦਾ ਬਰੀਡ ਵਾਲੀ ਨੇ ਨਾ ਦਿੱਤਾ, ਹੱਥਾਂ ਲੈ ਵੀ ਨਾ ਦਿੱਤਾ ਹਨਾ।
ਕੋਈ ਗੌਰ ਵਾਲਾ ਕੋਈ ਉਹ ਜਿਹਾ ਬੰਦਾ ਲੈ ਜਾ, ਖੁੱਲੀ ਖਾਲੀ ਛੱਡਣ ਵਾਲਾ ਹਨਾ।
ਯਾਰ ਖੁੱਲੀ ਨਹੀਂ ਛੱਡਣਾ ਹਰਿੰਦਰ, ਕੋਈ ਬੰਦਾ ਲੇਟੀ ਪਾ ਲਵੇ ਇਹਨੂੰ ਜਾ ਕੇ ਯਾਰ ਤੀਹ ਕਿਲੋ।
ਹੂੰ
ਆਪਾਂ ਆਪਣੇ ਕੋਲ ਖੜਦੀ ਆ, ਆਪਾਂ ਨੂੰ ਕੋਈ ਏਡਾ ਨਹੀਂ ਇਹਦਾ ਵੇਚਣ ਦਾ ਚੱਕਰ ਜਾਂ ਵੇਚਣੀ, ਤੈਨੂੰ ਪਤਾ ਕਿਹੜਾ ਕਿਹੜਾ ਬਾਅਦ ਚ ਗਾਂ ਕਿਹੜਾ ਮਿਲੀ ਜਾਂਦਾ ਹਰਿੰਦਰ ਬਾਈ ਹਨਾ, ਵੀ ਆਪਣੇ ਬਾਲ ਲਈ ਖੜੀ ਆਪਾਂ ਫੇਰ ਲਿਆਉਣੀ ਆ।
ਹੂੰ
ਤੇ ਲੱਭ ਕੇ ਮੱਥਾ ਮਾਰ ਕੇ ਲੋਕੀ ਥੜੇ ਨਹੀਂ ਚੜ੍ਹਨ ਦਿੰਦੇ ਬਈ, ਦਸ ਦਸ ਕਿਲੋ ਵਾਲੀਆਂ ਪੰਜਾਹ ਪੰਜਾਹ ਹਜ਼ਾਰ ਮੰਗਦੇ ਯਾਰ ਕਿਤੇ ਘਰੇ ਜਾੜ ਕੇ ਲੈਣ। ਵਪਾਰੀ ਤੋਂ ਪਸ਼ੂ ਹਰਿੰਦਰ ਰੈਲਾ ਮਿਲ ਜਾਂਦਾ ਘਰਾਂ ਵਾਲੇ, ਬਟ ਅੱਜ ਕੱਲ੍ਹ ਨਾ ਬਹੁਤ ਜ਼ਿਆਦਾ ਹੋਆ ਦੂਜੇ।
ਬਿਲਕੁਲ ਬਈ ਹਨਾ। ਲੱਖੇ ਕਿੰਨਾ ਦੁੱਧ ਸਹੀ ਥੱਲੇ ਬਈ ਆਪਾਂ?
ਸੋਲਾਂ ਕਿਲੋ ਦੁੱਧ ਹਰਿੰਦਰ ਬਾਈ,
ਹੂੰ ਤੇ ਮੁੱਲ ਇਹਦਾ
ਮੁੱਲ ਦਾ ਪਚਵੰਜਾ ਹਜ਼ਾਰ ਬਾਈ।
ਪਚਵੰਜਾ ਹਜ਼ਾਰ ਹਨਾ। ਤੇ ਮੈਂ ਕਹਿੰਦਾ ਵੀ ਜੇ ਕੋਈ ਸੱਜਣ ਨੇ ਜਾਤ ਬਰੀਡ ਤੇ ਪੈਸਾ ਲਾਉਣਾ ਹਨਾ, ਤੇ ਉਹ ਆ ਬੱਚੀ ਦੇਖ ਲਓ, ਕਿਉਂਕਿ ਬੱਚੀ ਪਾਲੋਗੇ, ਬੱਚੀ ਵੀ ਮੈਂ ਕਹਿੰਦਾ ਵੀ ਘੱਟੋ ਘੱਟ ਇਹੋ ਜਿਹੀ ਬੱਚੀ ਲੈਣੀ ਹੈ ਲੱਖੇ ਚਾਲੀ ਪੰਤਾਲੀ ਹਜ਼ਾਰ ਤੋਂ ਉੱਤੇ ਆਉਂਦੀ ਹੈ ਬੱਚੀ ਜੇ ਆਪਾਂ ਕਹਿ ਦਈਏ ਕਿ ਨਹੀਂ?
ਬਈ ਆਉਂਦੀ ਆ ਇੰਨੇ ਦੀ। ਜਗਰਾਵਾਂ ਮੰਡੀ ਤੇ ਕੋਈ ਵੀਰ ਭਰਾ ਗੇੜਾ ਕੱਢਿਆ ਹੋਵੇ, ਥੋੜੇ ਦਿਨਾਂ ਨੂੰ ਮੰਡੀ ਆ, ਐਡੀ ਵੱਛੀ ਦਾ ਮੁੱਲ ਪੁੱਛ ਲਵੇ, ਦੋਂਦੀ ਦਾ ਖੀਰੀ ਦਾ ਕਿੰਨਾ ਬਈ, ਬਿਨਾਂ ਦੁੱਧ ਵਾਲੀ ਦਾ ਨਾਲੇ।
ਹੂੰ
ਤੇ ਬਾਕੀ ਹਰਿੰਦਰ ਆਪਾਂ ਇਹ ਵੀ ਗਾਰੰਟੀ ਦਿੰਦੇ ਆ, ਕੋਈ ਬੰਦਾ ਜਿੱਡਾ ਮਰਜ਼ੀ ਡਾਕਟਰ ਲਿਆਵੇ, ਜਿੱਥੋਂ ਮਰਜ਼ੀ ਸੱਦ ਲਵੇ, ਗਾਂ 'ਚ ਕੋਈ ਨੁਕਸ ਹੋਇਆ ਬਾਈ ਫੀਸ ਮੈਂ ਦੇਊਂਗਾ, ਗਾਂ ਅੰਦਰੋਂ ਸਾਫ ਹੋਈ ਫੀਸ ਤੁਹਾਡੀ ਹੋਊਗੀ ਬਾਈ। ਗਾਂ 'ਚ ਕੋਈ ਨੁਕਸ ਨਿਕਲਾ ਤੁਸੀਂ ਜਿੱਥੋਂ ਤੇਲ ਬਾਲ ਕੇ ਆਉਂਗੇ ਤੁਹਾਨੂੰ ਪੈਸੇ ਤੇਲ ਦੇ ਮਿਲਣਗੇ, ਡਾਕਟਰ ਦੀ ਫੀਸ ਅਲੱਗ ਮਿਲੂਗੀ ਬਾਈ, ਠੀਕ ਹੈ ਨਾ। ਇਸ ਉੱਤੇ ਤਾਂ ਕੋਈ ਗਾਰੰਟੀ ਨਹੀਂ ਹਰਿੰਦਰ ਬਾਈ।
ਇਹਦੇ ਉੱਤੇ ਕੋਈ ਗਾਰੰਟੀ ਨਹੀਂ ਬਈ ਹਨਾ।
ਥੱਲੇ ਨੂੰ ਹੁਣ ਉਹ ਵੱਛੀ ਆ ਜਿਹੜੀ ਹਰਿੰਦਰ ਹਨਾ, ਮੰਨ ਕੇ ਚੱਲ ਤੂੰ, ਉਹ ਇਹਦੇ ਮਗਰ ਠਾਹ ਦਿੰਦਾ, ਨਾਲੇ ਉਹ ਇਹਦਾ ਇਹਦਾ ਉਹ ਇਹਨੂੰ ਮੈਂ ਰਾਤ ਉਧਰ ਬੰਨ ਤੇ ਨਿੱਘੇ ਥਾਂ 'ਚ ਠੰਡ ਕਰਕੇ ਇਹ ਫੁੱਲ ਰੰਭਦੀ ਸੀ, ਇਹਨੂੰ ਇਹਦੇ ਮੂਹਰੇ ਬੰਨ ਦਿੰਦਾ, ਇਹਨੇ ਤਾਂ ਚੱਟ ਹੀ ਲੈਣਾ, ਇਹਨੂੰ ਤਾਂ ਕਹਿ ਦਿੰਦੇ ਬਈ ਇਹਦੀ ਵੱਛੀ ਅੱਜ ਕੱਲ੍ਹ ਥੱਲੇ ਕੌਣ ਛੱਡਦਾ ਹਰਿੰਦਰ ਬਾਈ ਹਨਾ।
ਹੂੰ ਬਿਲਕੁਲ ਹਨਾ ਵੀ। ਬਾਕੀ ਕੱਦ ਕਾਠ ਬਹੁਤ ਜ਼ਿਆਦਾ ਜੇ ਆਪਾਂ ਕਹਿ ਦਈਏ ਕਿ ਨਹੀਂ?
ਕੱਦ ਦਾ ਫੁੱਲ ਹੀ ਆ ਹਰਿੰਦਰ ਯਾਰ, ਬਾਹਲੀ ਸੋਹਣੀ ਆ ਵੱਛੀ ਯਾਰ।
ਹੂੰ
ਬਾਕੀ ਇਹਦੇ ਅੰਦਰ ਆਪਣੇ ਕੋਲ ਖੜਦੀ ਵੀ ਹੈ ਨਾ ਦਸ ਦਿਨ ਕੋਈ ਇਹ, ਆਪਾਂ ਸਤਾਰਾਂ ਅਠਾਰਾਂ ਲੀਟਰ ਦੁੱਧ, ਉੱਨੀ ਲੀਟਰ ਦੁੱਧ ਤੱਕ ਆਪਾਂ ਆਰਾਮ ਨਾਲ ਹੀ ਚੋਲਾਂਗੇ ਥੱਲੋਂ ਬਈ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿਹੜਾ ਪਸ਼ੂ ਦੁੱਧ ਵਾਲਾ ਕਿਹੜਾ ਨਹੀਂ, ਹੈ ਨਾ ਬਈ।
ਬਿਲਕੁਲ ਬਈ ਹਾਂ।
ਬਾਕੀ ਇਹਦੇ ਅੰਦਰ ਤੂੰ ਵੀ ਡੇਲੀ ਬਈ ਤੇਰਾ ਵੀ ਕੰਮ ਆ, ਤੂੰ ਦੱਸ ਦੇ ਵੀ ਪਸ਼ੂ ਦੁੱਧ ਵਾਲੇ ਦਾ ਪਤਾ ਲੱਗ ਹੀ ਜਾਂਦਾ ਵੀ ਆਹ ਦੁੱਧ ਵਾਲਾ ਹੈਗਾ, ਆਹ ਪੋਟਾ ਸਾਰਾ, ਹਨਾ।
ਹਾਂ ਬਿਲਕੁਲ ਬਈ ਹਾਂ, ਇਹ ਤਾਂ ਗੱਲ ਹੈਗੀ ਹੈ ਕਿ ਨਹੀਂ। ਬਾਕੀ ਅੱਗੇ ਆਪਾਂ ਕਹਿੰਦੇ ਨਾ ਪਸ਼ੂ ਥਣਾ ਤੁਣਾ ਦਾ ਸਾਫ ਹੋਵੇ ਬਈ, ਦੁੱਧ ਦਾ ਜਿਹਨੇ ਕਢਾਉਣਾ ਉਹਨੇ ਕਢਾਈ ਲੈਣਾ ਬਾਈ ਕਿ ਨਹੀਂ।
ਸਹੀ ਗੱਲ ਆ।
ਅੱਜ ਜਿਹਨੇ ਮੇਰੇ ਵਰਗੇ ਨੇ ਕਹਿਣਾ ਵੀ ਅੱਜ ਪਚਵੰਜਾ ਹਜ਼ਾਰ ਲਾ ਕੇ ਤੇ ਦੁੱਧ ਵੀ ਮੇਰੇ ਕੋਲ ਇਹ ਜੰਦ ਕੋਈ ਪੰਦਰਾਂ ਕਿੱਲੋ ਕੱਢੀ, ਉਹਨੂੰ ਗਾਂਹ ਪੈਸੇ ਲਾਉਣੇ ਪੈਣੇ ਆ, ਸੇਵਾ ਕਰਨੀ ਪੈਣੀ ਹੈ ਕਿ ਨਹੀਂ।
ਹਾਂਜੀ ਹਾਂਜੀ
ਇਹਨਾਂ ਪੈਸਿਆਂ ਦੀ ਤਾਂ ਇੱਕ ਚੀਜ਼ ਮਿਲਣੀ ਆ ਆਪਾਂ ਨੂੰ, ਗਾਂਹ ਸੇਵਾ ਕਰ ਲਓਗੇ, ਚਾਰ ਤੇ ਪਾ ਲਓਗੇ, ਹੋਰ ਪਾ ਲਓਗੇ, ਫੇਰ ਇਹਨੇ ਦੁੱਧ ਵਧਣਾ ਕਿ ਨਹੀਂ।
ਦੁੱਧ ਵੱਧ ਜਾਣਾ। ਹਾਂਜੀ
ਜੇ ਤੁਸੀਂ ਕਹਿੰਦੇ ਬਈ ਇਹ ਪਚਵੰਜਾ ਹਜ਼ਾਰ ਰੁਪਈਆ ਇਹਨਾਂ 'ਚ ਹੀ ਦੁੱਧ ਦੇਈ ਜਾਊ, ਇਹਨਾਂ 'ਚ ਨਹੀਂ ਦੇਣਾ ਹੁੰਦਾ ਇਹਨੇ ਕਿ ਨਹੀਂ।
ਇਹਨਾਂ 'ਚ ਨਹੀਂ ਦੇਣਾ ਬਈ, ਇਹਦਾ ਸੇਵਾ ਕਰਨੀ ਪੈਣੀ, ਇਹਦਾ ਕਈ ਤਰ੍ਹਾਂ ਦੇ ਦਾਣੇ ਹੁੰਦੇ ਬਈ, ਕੀ ਕੋ ਹੁੰਦਾ ਨਾ, ਕੱਦ ਦਾ ਪਤਾ ਲੱਗਦਾ ਹੀ ਹੋਊਗਾ ਵੀ ਮਾਤਾ ਥੱਲੇ ਬੈਠੀ ਆ, ਵੀ ਉੱਤੋਂ ਹੀ ਥੱਲੋਂ ਹੀ ਲੰਘ ਜਾਵੇ ਭਾਵੇਂ ਬੰਦਾ ਬੈਠਾ ਬੈਠਾ।
ਹਾਂ ਬਿਲਕੁਲ ਬਈ ਹਾਂ ਬਿਲਕੁਲ ਬਈ ਹਾਂ।
ਬਾਕੀ ਐਡੇ ਪਸ਼ੂ ਨੂੰ ਹਰੇਕ ਕੋਈ ਬੰਦਾ ਵੀ ਨਹੀਂ ਹੱਥ ਪਾਉਂਦਾ ਹਰਿੰਦਰ ਬਾਈ, ਜਿਹਨੂੰ ਪਤਾ ਵੀ ਗਾਂਹ ਨੂੰ ਵੀ ਜਿਹਨੇ ਬਈ ਡੇਢ ਲੱਖ ਵੱਟਣਾ ਹਰਿੰਦਰ ਉਹਦਾ ਲੈ ਜਾਂਦਾ ਭੱਜ ਕੇ, ਵੀ ਜਿਨ੍ਹਾਂ ਦੇ ਯਾਰ ਬਜ਼ੁਰਗ ਹੁੰਦੀਆਂ ਮਾਤਾ ਵੀ ਪਤਾ ਵੀ ਉੱਚੀ ਚੋਣੀ ਧਾਰ ਔਖੀ ਹੈ ਹਨਾ ਹਰਿੰਦਰ, ਉਹ ਬੰਦਾ ਸੋਚ ਜਾਂਦਾ ਚੱਲ
ਹੂੰ ਹੂੰ ਦੁੱਧ ਦਾ ਲੱਗੇ ਅੱਗੇ ਵਾਂਗੂ ਹੈ ਨਾ ਵੀ ਬੰਦਾ ਦੋ ਡੰਗ ਚਾਰ ਡੰਗ ਚੋਈ ਜਾਵੇ ਨਾ।
ਬਾਈ ਹਰਿੰਦਰ ਚਵਾ ਕੇ ਦੇਵਾਂਗੇ ਤੈਨੂੰ। ਕੋਈ ਵੀ ਬੰਦਾ ਫੋਨ ਲਾ ਕੇ ਕਹਿ ਦੇ ਬਈ ਉਹ ਬੰਦੇ ਨੇ ਸਾਨੂੰ ਗਾਂ ਚਵਾ ਕੇ ਦੇਣ ਤੋਂ ਜਵਾਬ ਦਿੱਤਾ ਬਈ, ਜਿਵੇਂ ਮਰਜ਼ੀ ਨਿਬੜ ਲਈ ਆਪਣੇ ਨਾਲ ਬਈ। ਚੋਣ ਵਾਲਾ ਬੰਦਾ ਹੋਏ, ਆਉਣ ਵਾਲਾ ਹੋਏ ਬਈ, ਐਵੇਂ ਨਾ ਕਰੇ ਗੱਲੀ ਬਾਤੀ ਹਨਾ ਕੱਲਾ ਵੀ ਆਪਣਾ ਅਗਲੇ ਨੇ
ਹੂੰ ਉਹ ਪੱਕੀ ਸਾਈ ਪਾ ਕੇ ਆ ਜਾਵੇ ਜਿੱਦਾਂ ਹਨਾ।
ਪੱਕੀ ਸਾਈ ਪਾ ਕੇ ਆਵੇ ਬਈ ਕੋਈ ਵੀ ਬੰਦਾ। ਕਰਿਆ ਮੋਟਰ ਬੰਦ ਬਈ।
ਬਾਕੀ ਊਂ ਨੀ ਯਾਰ ਕੋਈ ਹੈ ਨਾ ਮੇਰੇ ਹਿਸਾਬ ਨਾਲ ਵੀ ਨਿਆਣਾ ਵੀ ਭਲਾਈ ਨਾ ਹੀ ਪਾਵੇ ਪੈਰ ਤਾਂ ਉੱਥੋਂ ਹੀ ਨਹੀਂ ਪੱਟਿਆ ਕਿ ਨਹੀਂ ਹੈਨਾ।
ਨਹੀਂ ਪੜਦੀ ਵੀ ਕਰਮ ਵਾਲੀ ਨਹੀਂ ਪੜਦੀ ਵੀ।
ਲਊ ਪਾਲਿਆ, ਕਈ ਬੰਦੇ ਕਹਿੰਦੇ ਨੇ ਬਾਈ ਖਣੀ ਪਾਉਂਦੀ ਨਹੀਂ ਹੋਣੀ ਨਾ।
ਆਹ ਕਈ ਵਾਰੀ ਕੋਈ ਮਾਤਾ ਉਹਨਾਂ ਨੇ ਚੋਣੀ ਹੁੰਦੀ, ਉਹਦੇ 'ਚ ਇਹ ਹੋ ਜਾਂਦਾ ਬਈ ਅਗਲਾ ਕਹਿੰਦਾ ਕਿ ਨਹੀਂ ਲੱਤਾਂ ਹਨਾ ਵੀ, ਕਈ ਵਾਰੀ ਅਗਲੇ ਨੂੰ ਉਹਦਾ ਵੀ ਨਿਆਣਾ ਪਾ ਕੇ ਪਸ਼ੂ ਟਿਕਾਣਾ ਦੁੱਧ ਦੇ ਦਿੰਦਾ ਕਿ ਨਹੀਂ।
ਇਹਦਾ ਅੰਦਰ ਲੇਵਾ ਫਿਕਸ ਜਿਹਾ ਕਰਕੇ ਆਰਡਰ ਜਾਂ ਐਂ ਲੱਗਦਾ ਵੀ ਵੇਖਣ ਨੂੰ ਲੱਗਦਾ ਉਹ ਦੁੱਧ ਨਹੀਂ ਕੱਢਦੀਆਂ ਇਹ।
ਇਹ ਲੱਖੇ ਚੀਜ਼ ਜਿਹੜੀ ਚੀਜ਼ ਬਰੀਡ ਆ ਬਾਈ, ਬਰੀਡ ਤਾਂ ਫਿਰ ਬਰੀਡ ਹੀ ਆ ਨਾ, ਐਵੇਂ ਥੋੜੋ ਲੋਕ ਯਾਰ ਦੋ ਦੋ ਲੱਖ ਮੰਗੀ ਜਾਂਦੇ ਆ ਬਾਈ, ਠੀਕ ਆ ਨਾ।
ਇਹ ਐਵੇਂ ਫੋਕੇ ਲੇਵੇ ਟੁੱਟਵੇਂ ਲੇਵੇ। ਹੂੰ ਹੂੰ ਤੇ ਗੱਲ ਕਰਕੇ ਮਾਰ।
ਆ ਦੇਖ ਤੂੰ ਫੇਸ ਫੂਸ ਕੁਆਲਿਟੀ ਦੇਖ ਤੂੰ ਕਰਮ ਵਾਲੀ ਦੀ ਕਿ ਨਹੀਂ।
ਹੂੰ ਬਾਹਲੀ ਸੋਹਣੀ ਆ ਯਾਰ। ਲੈ
ਹਾਂ,
ਲੈ
ਕੋਈ ਯਾਦ ਕਰੂਗਾ ਜਿਹੜਾ ਬੰਦਾ ਲੈ ਗਿਆ ਉਹਦੇ ਘਰੇ ਖੜੀ ਹਨਾ।
ਯਾਰ, ਬੰਦਾ ਗਾਉਣੀ ਗਾਊਗਾ ਹਰਿੰਦਰ ਯਾਰ ਵੀ ਸਾਰੀ ਉਮਰ, ਹਾਂ ਵੀ ਮੈਨੂੰ ਯਾਰ ਚੀਜ਼ ਦਿੱਤੀ ਸੀ ਵੀ ਉਹ ਜੀ ਚੀਜ਼ ਬਾਈ ਮੈਨੂੰ ਮਿਲੀ ਨਹੀਂ। ਬਹੁਤ ਜ਼ਿਆਦਾ ਚੰਗੀ ਵੈਰਾਈਟੀ ਆ। ਤੇ ਹਰਿੰਦਰ ਮੁੱਲ ਦਾ ਕੁਛ ਵੀ ਨਹੀਂ, ਦੁੱਧ ਦੇ ਹਿਸਾਬ ਨਾਲ ਜੇ ਆਪਾਂ ਤੀਜੇ ਸੂਏ ਵੀ ਗਾਂ ਲੈਂਦੇ ਪੰਦਰਾਂ ਸੋਲਾਂ ਲੀਟਰ ਦੁੱਧ ਲਈ, ਉਹ ਵੀ ਪਚਵੰਜਾ ਸੱਠ ਹਜ਼ਾਰ ਤੋਂ ਘੱਟ ਨਹੀਂ ਮਿਲਦੀ, ਤੈਨੂੰ ਵੀ ਪਤਾ ਨਾ।
ਹਾਂ, ਮੈਂ ਕਹਿਣ ਲੱਗੇ ਬਾਈ, ਹਾਂ ਬਿਲਕੁਲ ਹਨਾ।
ਬਾਕੀ ਮੂੰਹੋਂ ਦੋ ਦੰਦ, ਪਹਿਲਣ ਬੱਚਾ, ਕੋਈ ਬੁੱਢੀ ਨਹੀਂ ਗੀ ਕੋਈ।
ਬਾਕੀ ਲੱਖੇ ਇੱਕ ਚੀਜ਼ ਹੋਰ ਵੀ ਹੈ, ਜਿਵੇਂ ਆਪਾਂ ਚਲੋ ਕਹਿਣ ਨੂੰ ਜਿਵੇਂ ਆਪਾਂ ਤੂੰ ਬੋਲਿਆ ਵੀ ਉਹ ਬੱਚਾ ਲਾ ਕੇ ਫਿਰ ਝੂਠ ਵੀ, ਪਰ ਉਹ ਆਪਾਂ ਕੰਮ ਕਰਨਾ ਨਹੀਂ, ਆਪਾਂ ਅੱਗੇ ਵੀ ਨਹੀਂ ਕੀਤਾ ਹਨਾ।
ਨਾ ਬਾਈ ਕਾਹਦੇ ਉੱਤੇ ਕਰਨਾ ਯਾਰ, ਰੱਬ ਨੂੰ ਜਾਣਦੇ ਨਹੀਂ ਆ ਇੱਥੇ ਲੋਕਾਂ ਨੂੰ ਤਾਂ ਬੁੱਧੂ ਬਣਾ ਲਾਂਗੇ ਬਾਈ, ਤੇ ਰੱਬ ਨੂੰ ਨਾ ਬਣਾਏ ਆ ਨਾ।
ਹਾਂ, ਕਿਉਂਕਿ ਆਪਾਂ ਨੂੰ ਐ ਵੀ ਆਪਾਂ ਕਈ ਵਾਰੀ ਕੋਈ ਲਿਆਂਦੀ ਹੋਵੇ, ਆਪਾਂ ਨੂੰ ਫੇਰ ਵੀ ਲੱਗਦਾ, ਆਪਾਂ ਫੇਰ ਵੀ ਕਹਿੰਦੇ ਵੀ ਯਾਰ ਨਹੀਂ ਯਾਰ ਇਹ ਬੱਚਾ ਲੱਗਿਆ ਹੋਇਆ ਕਿ ਨਹੀਂ, ਤੇ ਆਪਾਂ ਪਾਸੇ ਕਰ ਦੇਣਾ ਕਿ ਕੀਤੇ ਵੀ ਤੂੰ ਪਾਸੇ ਵੀ ਨਹੀਂ ਯਾਰ, ਮੈਂ ਝੂਠ ਨਹੀਂ ਬੋਲਣਾ ਕਿ ਨਹੀਂ।
ਹਾਂਜੀ ਹਾਂ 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 ਸਹੀ ਗੱਲ,
ਲਓ ਇਹਦੀ ਦੁੱਧ ਦੀ ਚੈੱਕ ਕਰ ਲਓ ਕਰਮ ਵਾਲੀ ਦਾ, ਤੇ ਨਿੱਚੜ ਗਈ ਜਮਾ ਹਨਾ।
ਜਮਾਂ ਨਿਚੜ ਜਾਂਦੀ ਹਰਿੰਦਰ ਯਾਰ।
ਹੂੰ
ਉਹ ਮੱਖ ਜੀ ਹੈ ਯਾਰ, ਦਿਖਾ ਵੀ ਦੇ ਹਰਿੰਦਰ, ਮੱਖੀਆਂ ਫਿਰਦੀਆਂ ਉੱਤੇ ਲੱਗਦੇ ਐਡੇ ਜਿਹੇ ਯਾਰ ਵੀ
ਕੋਈ ਗੱਲ ਨਹੀਂ, ਨਹੀਂ ਉਹ ਯਾਰ ਉਹ ਗਲਤ ਮੱਖੀਆਂ ਦਾ ਆਪਣੇ ਉੱਤੇ ਬੈਠੀ ਜਾਂਦੀਆਂ ਆ ਕੇ, ਤੇ ਪੱਖਾ ਨਹੀਂ ਬਾਕੀ ਹੈ ਥੋੜਾ ਹੁਣ ਮੌਸਮ ਦਾ ਬਦਲ ਗਿਆ ਕਿ ਨਹੀਂ।
ਇਹ ਕੂਲਰ ਜਿਹਾ ਨਹੀਂ ਛੱਡ। ਹਾਂ ਬਈ
ਕੋਈ ਕੱਚੇ ਕੱਚੇ ਥਾਂ ਵਾਲਾ ਲੈ ਗਿਆ ਹਨਾ, ਤੇ ਬਦਲਵੇਂ ਬਦਲਵੇਂ ਥਾਂ ਵਾਲਾ ਵੱਛੀ ਨੇ ਮੈਂ ਕਹਿਣਾ ਇਦੂ, ਪਰ ਰੂਪ ਤਾਂ ਬਹੁਤ ਆ ਪਹਿਲਾਂ ਹੀ, ਚਮਕ ਵੀ ਬਹੁਤ ਆ ਕਿ ਨਹੀਂ।
ਹੂੰ
ਆਹ ਤਾਂ ਤੁਸੀਂ ਚੈੱਕ ਕਰ ਲਓ ਦੁੱਧ ਦਾ ਹਨਾ, ਅੰਦਾਜ਼ਾ ਲਾ ਲਓ।
ਹਰਿੰਦਰ ਵੀ ਜੇ ਕੰਡਾ ਮਾਰਨਾ ਕੰਡਾ ਹੀ ਮਰਾ ਦਿੰਦੇ ਉੱਤੇ ਹੋਊਗਾ ਹਨਾ ਦੁੱਧ ਵੀ ਘੱਟ ਨਹੀਂ ਹੁੰਦਾਗਾ ਜਿਹੜੀ ਗੱਲ ਇਹ ਕਰਕੇ।
ਨਹੀਂ ਹਾਂ ਘੱਟ ਨਹੀਂ ਹੁੰਦਾ ਹਨਾ। ਲੱਖੇ ਬਾਈ ਜਾਂਦੇ ਜਾਂਦੇ ਹਨਾ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ, ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ ਨੂੰ ਥੋੜਾ ਸੌਖਾ ਹੋ ਜਾਵੇ ਬਾਈ।
ਆਪਣੇ ਫਾਰਮ ਦੀ ਲੋਕੇਸ਼ਨ ਹੈਗੀ ਹਰਿੰਦਰ ਬਾਈ ਪਿੰਡ ਕੋਟਕੋਟ ਖੁਰਦ ਬਾਈ, ਜ਼ਿਲ੍ਹਾ ਫਿਰੋਜ਼ਪੁਰ ਬਾਈ। ਫੋਨ ਨੰਬਰ ਉਨਾਸੀ ਸੱਤ ਸੌ ਤੀਹ ਸੱਤਰ ਅੱਠ ਸੌ ਤਰਾਨਵੇਂ।
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ, ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ, ਕਿਉਂਕਿ ਆਹ ਵੱਛੀ ਦਾ ਤਾਂ ਕੋਈ ਮੁੱਲ ਹੀ ਨਹੀਂ, ਜਿਹਦੇ ਹਿਸਾਬ ਨਾਲ ਬਾਈ ਨੇ ਮੁੱਲ ਕੀਤਾ ਏ, ਜਿਹੜੇ ਸੱਜਣ ਦੇ ਹੱਥ 'ਚ ਫੋਨ ਹੋਇਆ ਉਹਨੇ ਚੱਕ ਲੈਣੀ, ਹੁਣ ਜਮਾਂ ਵਿਹਲੀ ਹੋ ਗਈ ਹਨਾ। ਤੇ ਆ ਜੇ ਆਪਾਂ ਚੋ ਕੇ ਦਿਖਾਉਣ ਲੱਗੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ, ਸਤਾਰਾਂ ਅਠਾਰਾਂ ਮਿੰਟਾਂ ਦੀ ਵੀਡੀਓ ਬਣ ਗਈ ਹੈ।
ਚੋਈ ਦਿੰਦੇ ਹਰਿੰਦਰ ਮਾੜੀ।
ਮਾਤਾ ਜੀ ਚੋ ਲਓ ਤੁਸੀਂ ਹਨਾ, ਤੇ ਆਪਾਂ ਵੀਡੀਓ ਦੇ ਵਿੱਚ ਤੁਸੀਂ।